ਹੈਲੋ ਫਰੈਂਡਸ, ਗੁੱਡ ਮਾਰਨਿੰਗ। ਕਿਵੇਂ ਤੁਸੀਂ ਸਾਰੇ? ਵਧੀਆ? ਸਵੇਰ ਹੋ ਗਈ ਹੈਗੀ। ਦੇਖੋ ਮਾਰਨਿੰਗ ਟਾਈਮ ਕਿੰਨਾ ਵਧੀਆ ਹੈਗਾ। ਸਾਰੇ ਉੱਠ ਗਏ ਸਾਡੇ, ਸਵੇਰੇ ਸਵੇਰੇ ਉੱਠ ਗਏ ਤੇ ਮੰਮੀ ਨੇ ਚਾਹ ਵੀ ਬਣਾ ਲਈ। ਅੰਦਰ ਸਾਰੇ ਉੱਠ ਗਏ, ਡੈਡੀ ਵੀ ਉੱਠ ਗਏ। ਮੈਂ ਤੁਹਾਨੂੰ ਅੰਦਰ ਦਿਖਾਉਣੀ ਆ। ਅੰਦਰ ਸਾਰੇ ਬੱਚੇ ਉੱਠ ਗਏ, ਸਾਡਾ ਰਜਤ ਵੀ ਉੱਠ ਗਿਆ। ਰਜਤ, ਤੁਸੀਂ ਉੱਠ ਗਏ? Good morning.
Good morning.
ਇਹ ਵਾਹ, ਉਹ ਦੇਖੋ ਸਾਰੇ। ਯੈਸ, ਚਾਹ ਵੀ ਬਣ ਗਈ ਸਾਡੇ ਅੱਜ। ਚਾਹ ਨਾ ਬਣਾਈ ਨੇ ਮੰਮੀ ਨੇ ਖਿਚੜੀ। ਚਾਹ ਨਾ ਬਣੀ ਹੈ ਖਿਚੜੀ, ਖਿਚੜੀ।
ਰਾਤ ਬਣੀ ਹੈ। ਖਾ ਲਓ ਜੀ, ਖਿਚੜੀ ਖਾ ਲਓ।
ਖਿਚੜੀ।
ਨੂਣ ਪਾ ਦੇਣਾ ਥੋੜੀ ਥੋੜੀ।
ਮੈਨੂੰ ਤਾਂ ਮੰਮੀ ਥੋੜੀ ਜਿਹੀ ਪਾਈ।
ਬਸ ਆ ਤਾਂ ਸੁਪਰੀ ਇੱਕ ਨੂੰ ਦੇ ਦੇ, ਥੋੜੀ ਥੋੜੀ ਖਾ ਲੈਣੀ ਹੈ।
ਜਾ ਮੈਨੂੰ ਤਾਂ ਥੋੜੀ ਜਿਹੀ ਪਾਈ ਮੈਨੂੰ ਤਾਂ।
ਚਲ ਇਹ ਫੜਾ ਦੇ ਉਹਨਾਂ ਨੂੰ।
ਚਾਹ ਉਹਨਾਂ ਦੀ। ਦੇਖੋ ਮੇਰੀ ਭੈਣ ਲੈ ਕੇ ਚੱਲੀ ਚਾਹ।
ਰਜਤੀ ਆ ਵੀ ਲੈ ਜਾ ਪੁੱਤ, ਲੈ ਇਹ ਹੱਥ ਚ ਲੈ, ਹੱਥ ਚ ਲੈ ਜਾ ਫੜ ਕੇ।
ਖਿਚੜੀ ਤਾਂ ਲੈ ਜਾ ਉਹਦੀ। ਚਲੋ।
ਚਲ ਐ ਲੈ ਜਾ, ਚਲ ਖਾ ਪੀ ਲੋ। ਮੈਂ ਤਾਂ ਡੈਡੀ ਨੂੰ ਫੜਾਇਆ, ਤੂੰ ਵੀ ਲੈ ਜਾ ਭੈਣੇ ਆਪਦੀ ਪਾ ਕੇ।
ਮੈਨੂੰ ਤਾਂ ਮੰਮੀ ਥੋੜੀ ਜਿਹੀ ਪਾਈ।
ਆ ਤੇਰੇ ਡੈਡੀ ਨੂੰ ਫੜਾਇਆ ਪਹਿਲਾਂ ਥੋੜੀ। ਕੰਮ ਤੇ ਜਾਣਾ ਤੇ ਡੈਡੀ ਨੇ, ਅੱਠ ਵੱਜ ਗਏ।
ਆਪਾਂ ਚੱਲੇ ਡੈਡੀ ਵਾਸਤੇ ਲੈ ਕੇ ਖਿਚੜੀ। ਮੰਮੀ ਲੈ।
ਲੈ ਜੀ,
ਦੇਖੋ ਡੈਡੀ। Daddy, good morning.
Good morning. ਚੱਲ ਹੁਣ ਤੂੰ ਵੀ ਪੀ।
ਪੀ ਲੋ ਚਾਹ। ਚਾਹ ਕੋਈ ਅਸੀਂ ਸਾਰੇ ਬੈਠ ਕੇ ਲੱਗੇ ਚਾਹ ਪੀਣ।
ਕੀ ਪਾਵਾਂ? ਰਜਤ ਤਾਂ ਬਿਸਕੁਟ ਖਾ ਰਿਹਾ ਆਪਦੇ।
ਅੱਜ ਮੇਰਾ ਜੀ ਕਰ ਰਿਹਾ ਮੂਲੀਆਂ ਵਾਲੇ ਪਰੌਂਠੇ ਖਾਣ ਦਾ, ਇਸ ਕਰਕੇ ਮੇਰੀ ਸਿਸਟਰ ਜਾ ਰਹੀ ਹੈਗੀ ਦੁਕਾਨ ਤੇ ਦਹੀਂ ਲੈਣ।
ਸੰਡੇ ਆ, ਦਿਮਾਗ ਖਰਾਬ ਕਰਦੀਆਂ ਰਹਿੰਦੀਆਂ।
ਆ ਦੇਖੋ, ਤੇ ਸਾਡੇ ਖਤਮ ਹੋ ਗਈ ਦਹੀਂ, ਫਿਰ ਇਹ ਹੁਣ ਚੱਲੇ ਨੇ ਦਹੀਂ ਲੈਣ। ਜਾਓ ਜੀ।
ਤੂੰ ਇਹਨੇ ਮੂਲੀਆਂ ਛਿੱਲ ਬੈਠ ਕੇ।
ਖਤਮ ਹੋ ਗਈ ਸਾਡੇ ਘਰੇ ਦਹੀਂ, ਤਾਂ ਫਿਰ ਇਹ ਚੱਲੇ ਨੇਗੇ ਦਹੀਂ ਲੈਣ। ਦੇਖੋ ਜੀ, ਮੈਂ ਕਰੇੜ ਰਹੀ ਹੈਗੀ ਮੂਲੀ ਜਾਂ ਮੂਲੀਆਂ ਦੇਖੋ।
ਆਹ ਵੀ ਪਾਣਾ ਪਿਆਜ਼ ਕੋਈ
ਪਾ ਲਾਂਗੇ।
ਦੋ ਪਿਆਜ਼
ਹਾਂ,
ਇਹਨੇ ਮੈਂ ਝਾੜੂ ਲਾ ਦਾਂ ਅੰਦਰ।
ਲਾ ਦੇ।
ਇਹਨੇ ਤੂੰ ਆ ਲੈ ਦੋ ਤਿੰਨ ਪਿਆਜ਼ ਨੇ, ਆ ਧਨੀਆ ਸਮਾਰ ਲਾਂਗੇ ਫਿਰ।
ਰੱਖ
ਚੱਲ ਮੈਂ ਝਾੜੂ ਲਾ ਦਿੰਦੀ ਹਾਂ।
ਲਾ। ਦੇਖੋ, ਮੈंने ਇੱਕ ਮੂਲੀ ਕਰੇੜਤੀ। ਅਸੀਂ ਮੂਲੀ ਵਾਲੇ ਪਰੌਂਠਿਆਂ 'ਚ ਪਿਆਜ਼ ਵੀ ਪਾਵਾਂਗੇ, ਕਿਉਂਕਿ ਪਿਆਜ਼ ਪਾ ਕੇ ਹੋਰ ਵੀ ਸਵਾਦ ਲੱਗਦੇ ਨੇਗੇ।
ਛਿੱਲ ਤੇ ਲੈ ਧੁੱਪ ਲਿਆਵਾਂ।
ਆ ਦੇਖੋ ਪਿਆਜ਼।
ਆ ਪਾਸੇ ਕਰ ਲੈ ਭਾਈ।
ਗੱਲ ਇਹ ਹੈ, ਦੇਖੋ ਮੂਲੀਆਂ ਧੋ ਕੇ
ਲੈ ਮੈਂ ਕਿਤੇ ਬੰਦ।
ਕਿਵੇਂ ਕੱਟਦੀਆਂ ਕੱਦੂਕਸ।
ਦੂਜਾ ਭਾਂਡਾ ਲਿਆਵਾਂ?
ਮੈਂ ਆ ਲਈ ਤੀ ਇਹਦੇ ਵਾਸਤੇ ਆ, ਇਹਦੇ ਨਾਲ ਕਰੂੰਗੀ ਮੈਂ ਕੱਦੂਕਸ।
ਫਿਰ ਇਹ ਚ ਕਰ ਲੈ ਜੇ ਉਹ ਚ ਨਹੀਂ ਹੋ ਰਿਹਾ ਸੈੱਟ। ਮੈਂ ਤਾਂ ਮਾਂ ਉਹ ਚ ਥਾਲੀ ਚ ਹੋਊ। ਚੱਲ ਇਹ ਚ ਕਰ ਲੈ। ਉਹ ਥਾਲ ਫੜਾ ਲਿਆ ਮੈंने ਮਾੜਾ ਧਨੀਆ ਦਾ। ਇਹਨੇ ਆਉਂਦੀਆਂ ਨੇ ਦਹੀਂ ਲੈ ਕੇ, ਥੋੜਾ ਜਿਹਾ ਆਟਾ ਗੁੰਨ ਲੂੰਗੀ ਮੈਂ।
ਇੱਧਰ ਨਹੀਂ ਹੋ ਰਿਹਾ।
ਬਸ ਹੁਣ ਤੁਸੀਂ ਨੇ ਮੂਲੀਆਂ ਨੇ ਪਰੌਂਠੀਆਂ ਜਿੱਦ ਫੜ ਲਈਆਂ, ਤੁਹਾਡਾ ਪਤਾ ਹੀ ਨਹੀਂ ਲੱਗਦਾ। ਐਤਵਾਰ ਦਾ ਛੁੱਟੀਆਂ 'ਚ ਤਾਂ ਔਖਾ ਹੀ ਹੋ ਜਾਂਦਾ ਹੈ ਸੱਚੀ। ਲੈ ਨਹੀਂ ਬੰਦਾ ਸਵੇਰੇ ਸਵੇਰੇ ਦੋ ਦੋ ਪਕਾ ਕੇ ਰੋਟੀਆਂ ਪਰੌਂਠੇ ਪਕਾ ਕੇ ਦੇ ਦੇ, ਚੱਲ ਜਾਓ ਸਕੂਲ। ਡਬਲ ਮਿਲ ਗਈ ਦਹੀਂ? ਮਿਲ ਗਈ। ਦੇਖਾਂ ਅੰਦਰ ਰੱਖਿਆ ਰਸੋਈ 'ਚ।
ਮੈंने ਕਰਤਾ ਕੱਦੂਕਸ ਤੇ ਹੁਣ ਆਪਾਂ ਚੱਲਦੇ ਹਾਂ ਕਿਚਨ ਵਿੱਚ। ਚੱਲਦੇ ਹਾਂ ਵਿੱਚ। ਹੈਲੋ ਮੰਮੀ, ਕਰਤਾ।
ਇਹਨਾਂ ਨੂੰ ਨਿਚੋੜ ਲੈ ਪੁੱਤ ਪੌਣੇ 'ਚ ਪਾ ਕੇ ਮੂਲੀਆਂ ਨੂੰ।
ਮੰਮੀ ਲੱਗ ਰਹੇ ਨੇ ਆਟਾ ਗੁੰਨਣ।
ਦੇਖੋ ਜੀ, ਦਿਲਜੋਤ ਨੇ ਮੈਨੂੰ ਦੇਤਾ ਸੀ ਮਸਾਲਾ ਤੇ ਮੈਂ ਇਹਨੂੰ ਪੌਣੇ 'ਚ ਪਾ ਕੇ ਇਹਦਾ ਪਾਣੀ ਕੱਢ ਲੈਂਦੀ ਹਾਂ ਨਿਚੋੜ ਕੇ ਇਹਨੂੰ। ਤੇ ਪੁੱਤ ਢੱਕਣ ਚੱਕ ਦੇ। ਸਾਰਾ ਪਾਣੀ ਕੱਢ ਦਿੰਦੇ ਹਾਂ ਇਸ ਤਰ੍ਹਾਂ। ਕਿੰਨਾ ਪਾਣੀ ਨਿਕਲਿਆ। ਕੀ ਖਰਾਬ ਕਰਤਾ?
ਹਾਂ ਦੇਖੋ ਜੀ, ਮੰਮੀ ਨੇ ਮੂਲੀਆਂ ਨਿਚੋੜ ਲਈਆਂ। ਦੇਖੋ ਪਾਣੀ ਕਿਵੇਂ ਨਿਕਲਿਆ ਚੋਂ।
ਕਿੰਨਾ ਪਾਣੀ ਨਿਕਲਿਆ ਨਾ, ਬਸ ਉਹ ਨਹੀਂ ਨਿਕਲਦਾ।
ਹਮ
ਹਮ ਗੁੰਮ ਗਿਆ। ਦੇਖ ਕੀ ਬਣ ਗਿਆ ਇਹਦਾ, ਲੱਡੂ ਬਣ ਗਿਆ। ਦੇਖੀ
ਹਮ ਕਿੰਨਾ ਸੋਹਣਾ ਲੱਗ ਰਿਹਾ।
ਪਿੰਨਾ ਜਿਹਾ ਬਣ ਗਿਆ ਇਹਦਾ, ਜਿਵੇਂ ਚੌਲਾਂ ਦੀਆਂ ਪਿੰਨੀਆਂ ਨਹੀਂ ਹੁੰਦੀਆਂ।
ਇੱਕ ਮੈਂ ਧਨੀਆ ਚੀਰ ਰਹੀ ਹਾਂ।
ਇਸੇ ਚ ਚੀਰ ਲੈਂਦੀ। ਧੋ ਲਿਆ?
ਹਾਂ।
ਹੁਣ ਐਵੇਂ ਚੀਂਗ ਚੰਗਾੜਾ ਪਾ ਰੱਖਿਆ ਅੰਦਰ। ਪਰੌਂਠੇ ਪਰੌਂਠੇ ਹੁਣ ਹਜੇ ਖਿਚੜੀ ਖਾਈ ਐ ਨੀ, ਛੇਤੀ ਉਹਨਾਂ ਨੂੰ ਪਰੌਂਠਿਆਂ ਦੀ ਪੈ ਗਈ ਨਾ। ਹੋਰ ਕੀ ਆ ਸੱਚੀ ਲੈ। ਨਮਕ ਵੀ ਪਾ ਦਿੰਦੇ ਹਾਂ।
ਬਹੁਤ ਹੈ।
ਹਰਾ ਹਰਾ ਜਿਹਾ ਕਰਦੇ ਵਧੀਆ ਲੱਗਦਾ। ਮਿਰਚ ਜ਼ਿਆਦਾ ਪਾਵਾਂ?
ਹਾਂ।
ਬਸ।
ਬਹੁਤ ਹੈ।
ਸੂੰ ਸੂੰ ਕਰੂੰਗੀ ਆ। ਜੀਰਾ ਪਾ ਲਾਂ ਉੱਥੋਂ। ਜੀਰਾ ਵੀ ਪਾ ਦਿੰਦੇ ਆ ਥੋੜਾ ਜਿਹਾ। ਦੇਖੋ ਇੰਨਾ ਕੁ ਜੀਰਾ। ਲਿਆ ਕਿੱਧਰ ਗਈ?
ਦੇਖੋ, ਮਸਾਲੇ 'ਚ ਪਾਤਾ ਨੂਨ ਮਿਰਚ, ਹੁਣ ਪਾ ਰਹੀ
ਪਾਣੀ ਹੈ ਦੇਖੀ ਇਹ 'ਚ ਵੀ। ਫਿਰ ਇਹਦੇ ਨਾਲ ਪਰੌਂਠੇ ਨਹੀਂ ਬਣਦੇ ਪਾਣੀ ਦੇ ਨਾਲ। ਪਹਿਲਾਂ ਧੋ ਲੈਣਾ ਤੇ ਚੰਗੀ ਤਰ੍ਹਾਂ।
ਧੋਇਆ ਤਾਂ ਹੈਗਾ।
ਹੱਥਾਂ ਨੂੰ ਚਿੰਮੜ ਗਿਆ ਮੇਰੇ ਤਾਂ।
ਲਾ ਦੇ ਹੁਣ।
ਕਿੰਨਾ ਵਧੀਆ ਲੱਗ ਰਿਹਾ ਦੇਖੋ।
ਦਹੀਂ ਵੀ ਖੋਲ ਲੈਂਦੀ ਹਾਂ ਮੈਂ।
ਫਿਰ ਤਾਂ ਆਪਣੀ ਦੁਕਾਨ ਤੇ ਹੀ ਆਈ ਜਾਂਦੀ ਹੁੰਦੀ ਹੈ ਦਹੀਂ, ਹੈ ਨਾ? ਫਿਰ ਅੱਜ ਜਮਾ ਲੈਣੀ ਸੀ ਜੇ ਪਤਾ ਸੀ ਪਰੌਂਠੇ ਬਣਾਉਣੇ ਨੇ ਸਵੇਰੇ। ਬਸ ਤੁਹਾਡਾ ਤਾਂ ਮਿੰਟ 'ਚ ਹੀ ਕੁਛ ਨਾ ਕੁਛ ਬਣ ਜਾਂਦਾ ਖਾਣ ਦਾ, ਤੁਹਾਡਾ ਕਿਹੜਾ ਪਤਾ ਲੱਗਦਾ। ਮੈਨੂੰ ਕਿਹੜਾ ਪਤਾ ਸੀ ਵੀ ਪਰੌਂਠੇ ਹੀ ਖਾਣੇ ਨੇ ਸਵੇਰੇ। ਲੈ ਆ ਵੀ ਤਿਆਰ ਹੋ ਗਿਆ ਮਸਾਲਾ।
ਮੈਂ ਦਹੀਂ ਵੀ ਕੱਢ ਲਿਆ।
ਪਤਲੀ ਕਰ ਲੈ ਜੇ ਕਰਨੀ ਹੈ, ਦੁੱਧ ਪਾ ਲੈ, ਲੱਸੀ ਪਾ ਦੇਣੀ, ਲੱਸੀ ਪਾ ਲੈ ਪਤਲੀ ਕਰਕੇ। ਖੱਟੀ ਤਾਂ ਹੈ ਨਹੀਂ, ਵਧੀਆ ਲੱਸੀ ਉਹਦੀ। ਥੋੜੀ ਜਿਹੀ ਪਾ ਲੈ, ਜਿਆਦਾ ਗਾੜੀ ਜੀ ਹੈ। ਬਸ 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 ਬਸ। ਹੋ ਗਿਆ ਮਸਾਲਾ ਵੀ ਰੈਡੀ ਤੇ ਆਪਾਂ ਬਣਾਉਣੇ ਆ ਪਰੌਂਠੇ।
ਮਸਾਲਾ ਵੀ ਹੋ ਗਿਆ ਸਾਡਾ ਰੈਡੀ। ਮੈਨੇ ਕਰ ਲਿਆ ਸਾਰਾ ਕੁਛ ਤਿਆਰ ਤੇ ਹੁਣ ਮੰਮੀ ਲੱਗੇ ਨੇ ਰੋਟੀ ਪਰੌਂਠੇ ਵੇਲਣ। ਦੇਖੋ, ਉੱਧਰ ਕਰ ਲਿਆ ਮੰਮੀ ਨੇ ਗੈਸ।
ਬਣਨੀ ਪਰੌਂਠੇ ਉਹ ਮੂਲੀਆਂ ਵਾਲੇ।
ਦੋ ਜੋੜ ਕੇ ਤਾਂ ਮੋਟੇ ਮੋਟੇ ਹੋ ਜਾਂਦੇ ਨੇ, ਤਾਂ ਸਿੰਗਲ ਬਣਾਵਾਂਗੇ।
ਉਹ ਮੈਨੂੰ ਤਾਂ ਵਧੀਆ ਵੀ ਨਹੀਂ ਲੱਗਦੇ, ਤਾਂ ਵਧੀਆ ਵੀ ਨਹੀਂ ਲੱਗਦੇ ਹੈਗੇ।
ਨਹੀਂ, ਤਰਕੋਨਾ
ਕਿਹੜਾ
ਆ ਚਰਕੋਨਾ ਹੈ, ਚਾਰ ਕੋਨੇ ਵਾਲਾ,
ਚਰਕੋਨਾ ਤਰਕੋਨਾ। ਇਹ ਤਾਂ ਪਰੌਂਠਾ ਹੈ, ਹਮ ਤਾਂ ਪਰੌਂਠਾ ਕहेंगे।
ਤਿੰਨ ਖੁੰਝਿਆਂ ਵਾਲਾ ਵੀ ਹੁੰਦਾ, ਇਹ ਚਾਰ ਖੁੰਝਿਆਂ ਵਾਲਾ।
ਦੇਖੋ, ਮੈਨੂੰ ਤਾਂ ਬੇਲਣੀ ਬਹੁਤ ਔਖੇ ਲੱਗਦੇ ਨੇ ਇਹ।
ਮੈਨੂੰ ਸੌਖੇ ਲੱਗਦੇ ਨੇ,
ਤੁਹਾਨੂੰ ਐਕਸਪੀਰੀਅੰਸ ਹੈ ਨਾ।
ਉਹ ਹੋ ਜਾਂਦੇ ਨੇ ਗਿੱਲੇ ਗਿੱਲੇ ਜਿਹੇ,
ਹੁਣ ਮਸਾਲਾ ਕਿਵੇਂ ਦਿਖਣ ਲੱਗ ਗਿਆ। ਸਾਡਾ ਪਰੌਂਠਾ ਹੋ ਗਿਆ ਤਿਆਰ ਤੇ ਹੁਣ ਮੰਮੀ ਲੱਗੀ ਹੈ ਤਵੇ ਤੇ ਪਾਉਣ।
ਇਸ ਨੂੰ ਬਣ ਜਾਂਦੇ ਹੁਣ। ਕਿਹਨੂੰ ਕਿਹਨੂੰ ਫੇਵਰੇਟ ਨੇ ਮੂਲੀਆਂ ਦੇ ਪਰੌਂਠੇ?
ਸਾਨੂੰ ਕਮੈਂਟਾਂ ਵਿੱਚ ਦੱਸਿਓ ਕਿਹਦੇ ਕਿਹਦੇ ਫੇਵਰੇਟ ਨੇ ਮੂਲੀਆਂ ਵਾਲੇ ਪਰੌਂਠੇ।
ਸਾਡੇ ਤਾਂ ਸਾਰੇ ਹੀ ਖਾਂਦੇ ਨੇ ਮੂਲੀਆਂ ਵਾਲੇ, ਆਲੂ ਵਾਲੇ।
ਬਣ ਗਈ ਰੋਟੀ। ਦੇਖੋ ਇਹਨਾਂ ਦਾ ਹਲਕਵਾ ਉੱਠ ਰਿਹਾ ਹੈ।
ਐਨੀ ਚੀਜ਼ ਤੁਹਾਨੂੰ ਖਾਣਾ ਖਾਣਾ ਹੋ ਰਿਹਾ, ਬਣ ਤਾਂ ਜਾਣ ਦੋ।
ਆ ਸਿੱਧਾ ਲੈ ਲੈ ਕੋਟ।
ਹਾਏ ਕੀ ਫਲਾਈ ਕਰਕੇ ਰੱਖ ਕੇ ਨੇ। ਦਹੀਂ ਪਾ ਲੈ, ਚਲਾ ਦੇ ਜੋ ਚ।
ਹੁਣ ਮੈਂ ਲੱਗੀ ਆਂ ਜੀ ਸੁਪਰੀ ਦੀ ਰੋਟੀ ਪਾਉਣ। ਤੇ ਹੁਣ ਆਪਾਂ ਦਹੀਂ ਪਾ ਦੇਣੀ।
ਸੁਪਰੀ ਨੂੰ ਜ਼ਿਆਦਾ ਭੁੱਖ ਲੱਗ ਰਹੀ ਹੈ, ਉਹਨੂੰ ਦੇ ਦੇ ਪਹਿਲਾਂ।
ਪਿਛਲੇ ਦੇ ਰੌਲੇ ਕੋਲੇ ਨੂੰ ਤੁਸੀਂ ਇਗਨੋਰ ਕਰਿਓ ਕਿਉਂਕਿ ਸਾਡੇ ਘਰੇ ਇਹ ਚੱਲਦਾ ਹੀ ਰਹਿੰਦਾ। ਮੈਂ ਪਰਾਂਠਾ ਲੈ ਕੇ ਆਈ ਹਾਂ। ਆ ਦੇਖੋ ਜੀ, ਪਰੌਂਠਾ ਬਣ ਗਿਆ। ਲੈ ਸੁਪਰੀ, ਆਪਦੀ ਰੋਟੀ ਲੈ ਜਾ। ਨਾਲ ਪਾ ਲੈ। ਇਹ ਚੱਲੀ ਆ ਰੱਜੂ ਦੀ ਰੋਟੀ।
ਕੜਾਇਆ ਖਾ ਲੂਗਾ,
ਆ ਲੋ ਬਾਈ ਤੇਰੀ ਰੋਟੀ ਵੀ। ਸੁਪਰੀ ਤੂੰ ਚੱਜ ਨਾਲ ਬੈਠ ਜਾ। ਖਾ ਲੋ।
ਖਾ ਲੈ ਇਹਨਾਂ ਨੇ ਰੋਟੀ।
ਆ ਦੇਖਾ ਹੁਣ ਦੀ ਥਾਲੀ ਚੱਕੀ।
ਹੋਰ ਲੈਣਾ ਏ ਨਾ? ਬਸ ਬਾਹਰੇ ਰੱਖਿਆ ਇਹਨਾਂ ਨੂੰ, ਸਾਰੇ ਸਾਫ਼ ਕਰ ਰਹੀ। ਰੱਜ ਗਈ ਪੱਤੀ ਭੁੱਖ ਦੀ ਕਹੇ ਜੀ ਬਣੇ ਦੀ ਏ, ਐਨੇ ਟੇਸਟੀ ਸੀਗੇ।
ਜਰਾ ਰੱਖ ਕੇ ਬਾਰੇ।
ਚੱਲ ਚੰਗਾ, ਬਾਹਰ ਰੱਖ ਦੇ, ਪੜ੍ਹ ਲਓ ਹੁਣ ਬੈਠ।
ਆਪਣੀ ਥਾਲੀ ਵੀ ਪਾ ਲਈ ਤੇ ਹੁਣ ਮੈਂ ਰੱਖਦੀ ਹਾਂ ਥਾਲੀ 'ਚ ਪਰੌਂਠੇ।
ਬਸ ਨਹੀਂ।
ਮੈंने ਮੇਰੀ ਔਰ ਮੰਮੀ ਦੀ ਥਾਲੀ ਪਾਈ ਹੈ। ਦੇਖੋ ਗਰਮ ਪਏ ਨੇ ਪਰੌਂਠੇ ਜੀ। ਸਾਡੀ ਥਾਲੀ।
ਵੀ ਲੱਗੇ ਜੀ ਖਾਣ ਪਰੌਂਠੇ।
हाँ, मुश्किल तो है ये समझना कि इस सब का मतलब क्या है।
ਸੁਪਰੀ ਹੋਰਾਂ ਨੇ ਖਾ ਲਏ, ਉਹਨਾਂ ਨੂੰ ਲੱਗ ਰਹੀ ਸੀ ਬੜੀ ਜ਼ੋਰ ਦੀ ਭੁੱਖ। ਅਸੀਂ ਵੀ ਖਾ ਕੇ ਦੇਖਦੇ ਹਾਂ ਦਹੀਂ ਨਾਲ।
जो हुआ सो हुआ, जरूरी नहीं है कि इसका कोई मतलब निकले। कई कई चीजों पर तो यकीन ही नहीं हो रहा। जहाज डूबने के बाद अकेला मैं ही था जो बचा था,
ਵੈਰੀ ਵੈਰੀ ਟੇਸਟੀ।
ਬਣਾਏ ਕਿ
इसलिए जापानीज शिपिंग कंपनी ने दो लोगों को मुझसे बात करने के
ਮੈਨੇ
ਮੈਨੇ ਬਣਾਏ ਨੇ।
लिए भेजा। उस मैक्सिकन हॉस्पिटल में जहां मेरा इलाज चल।
ਬੰਦ ਕਰ ਦੇ।
ਨਹਾ ਨੂੰ ਕੇ ਜਾ ਰਹੀ ਹਾਂ ਹੁਣ ਮੈਂ ਦੁਕਾਨ ਤੇ। ਮੰਮੀ ਬਣਾਉਣਗੇ ਅੱਜ ਸੂਟ, ਮੈਂ ਸਿੱਖੂੰਗੀ ਅੱਜ ਸੂਟ ਬਣਾਉਣੇ। ਤੇ ਮੈਂ ਸਮਾਨ ਲਿਆਉਂਦੀ ਹਾਂ ਦੁਕਾਨ ਤੋਂ, ਰੀਲ ਵਗੈਰਾ, ਬੁਕਰਮ ਵਗੈਰਾ ਲਿਆਉਂਦੇ ਹਾਂ ਆਪਾਂ ਦੁਕਾਨ ਤੋਂ। ਚੱਲਦੇ ਚਾਚੇ ਦੀ ਦੁਕਾਨ ਤੇ। ਚਾਚਾ ਜੀ, ਮੈਨੂੰ ਇੱਕ ਦੋ ਸਲਵਾਰਾਂ ਦੀ ਬੁਕਰਮ ਦੇ ਦਿਓ, ਇੱਕ ਐਵੇਂ ਦੀ ਰੀਲ ਦੇ ਦਿਓ।
ਅੱਖ ਦੀ ਨਿਗਾਹ ਹੀ ਵਗ ਗਈ ਇੱਕ ਦੀ।
ਇਹ 'ਚ ਤਾਂ ਨਹੀਂ ਹੈਗੀ। ਹੂੰ। ਇੱਕ ਹਰੀ ਜੀ ਦੇ ਦਿਓ, ਹਰੀ ਜੀ। ਇਹ ਚੱਲ ਜੂ? ਪਤਾ ਨਹੀਂ ਹੁਣ ਇਹ ਲੱਗੂਗੀ ਕਿ ਨਾ। ਹੋਰ ਦੇਖ ਲੈਣਾ ਹੋਰ ਡੱਬੇ 'ਚ ਹਰੀ।
ਉਹਨਾਂ ਦੀ ਪਤਾ ਲੱਗ।
ਇਹ ਤਾਂ ਡਾਰਕ ਹੈਗੀ, ਉਹ ਲਾਈਟ ਜੀ ਹੋਈ। ਮੈਂ ਸਮਾਨ ਲੈ ਲਿਆ, ਰੀਲਾਂ ਲੈ ਲਈਆਂ ਮੈਨੇ ਦੋ, ਬੁਕਰਮ ਵੀ ਲੈ ਲਈ ਤੇ ਹੁਣ ਮੈਂ ਆ ਗਈ ਘਰੇ। ਲੈ ਮੰਮੀ, ਤੇਰੀ ਇੱਕ ਰੀਲ ਦਾ ਮਸਾਂ ਮਿਲੀ ਹੈ ਮੈਨੂੰ।
ਮੈਂ ਤਾਂ ਘੰਟੇ ਹੀ ਲਾਤਾ, ਮੈਂ ਤਾਂ ਪੈ ਗਈ।
ਮਿਲੀ ਹੋਈ ਨਹੀਂ ਰੀਲ। ਹਾਂ, ਦੇਖੀ, ਪੈ ਵੀ ਗਈ।
ਫਿਰ ਹੋਰ ਕੀ ਕਰਾਂ ਮੈਂ, ਡਿੱਗ ਡਿੱਗ ਕੇ ਤੇ ਪੈ ਗਈ ਫਿਰ। ਕਿਹੜੀ ਨਹੀਂ ਮਿਲੀ।
ਰੀਲ ਹੀ ਨਹੀਂ ਮਿਲੀ। ਆ ਦੇਖੋ ਜੀ, ਮੰਮੀ ਸੀਮ ਰਹੇ ਨੇ ਸੂਟ। ਮੈਂ ਦੂਸਰਾ ਸਟਿਚ ਕਰੂੰਗੀ ਕਿਉਂਕਿ ਮੰਮੀ ਨੇ ਇਹ ਪਹਿਲੀ ਆਲਰੇਡੀ ਤਿਆਰ ਕਰ ਰੱਖਿਆ। ਬਸ ਇਹਦੇ ਇਕੱਲੇ ਬਲ ਰਹਿੰਦੇ ਨੇਗੇ, ਪਾਉਣ ਵਾਲੇ ਬਾਲੇ ਰਹਿੰਦੇ ਨੇ।
ਮੂਰੀਆਂ ਰਹਿੰਦੀਆਂ ਨੇ, ਬਲ ਰਹਿੰਦੇ ਨੇ। ਤੂੰ ਦੂਜਾ ਜੜ ਨਹੀਂ ਤੇ ਜੜਿਆ ਨਹੀਂ ਜਾਣਾ, ਫਿਰ ਬਲ ਨਹੀਂ ਪੈਣੇ। ਮੈਂ ਬੈਲਟ ਬੁਲਟ ਜੜਦਾ ਯਾ ਇੰਨਾ ਆਲਸ ਚੰਗਾ ਨਹੀਂ ਹੁੰਦਾ, ਨਹਾ ਲੈ ਜਾ ਕੇ।
ਖੋ ਮੰਮੀ ਲੱਗ ਰਹੀ ਹੈਗੀ ਬਾਲ ਪਾਉਣ। ਆਹ ਦੇਖ ਲਓ, ਸਾਡੀ ਆਲਸੀ ਕੁੜੀ ਨਹਾਉਣ ਦੀ ਨਹੀਂ ਆ ਰਹੀ। ਕੋਈ ਬਲ ਪੈ ਗਏ ਸਲਵਾਰ 'ਚ, ਸੋਹਣੀ ਲੱਗ ਰਹੀ।
ਹੁਣ ਆਪਾਂ ਇੱਥੇ ਬੈਲਟ ਜੜਦੇ ਹਾਂ।
ਹੁਣ ਬੈਲਟ ਜੜਦੀ ਹੈ ਮੇਰੀ ਮੰਮੀ ਇਹ ਤੇ। ਹੁਣ ਲੱਗੀ ਹੈ ਮੰਮੀ ਸਕਰੋਲ ਭਰਨ। ਇਹ ਤਾਂ ਮੰਮੀ ਮੈਂ ਕਰ ਦਿੰਨੀ ਆ, ਲਿਆ ਹੈ।
ਹਾਂ
ਇਹ ਤਾਂ ਮੈਂ ਕਰ ਦਿੰਨੀ ਆ।
ਹਾਂ ਕਰ।
ਐਵੇਂ ਹੀ ਕਰਨਾ ਲੈ, ਮੈਂ ਕਰਕੇ ਦੇਖਾਂ, ਛੱਡੀ।
ਦੇਖੋ ਜੀ, ਦਿਲਜੋਤ ਲੱਗੀ ਆ ਹੁਣ ਕੋਸ਼ਿਸ਼ ਕਰਨ।
ਮੈਂ ਫਸਟ ਟਾਈਮ ਕਰੂੰਗੀ।
ਦੇਖਦੇ ਆ ਟਾਈਮ।
ਐਵੇਂ ਕਰਨਾ।
ਹਾਂ, ਐਵੇਂ ਐਵੇਂ ਹਲਿਆ ਚੱਲ ਮੜ ਮੜਾ ਕੱਪੜਾ ਹਲਿਆ ਪਾ ਲੈ ਜੋ ਪਾਣਾ ਹੈ।
ਐਵੇਂ ਹਲਿਆ ਪੁੱਤ ਹੱਥ ਜੇ ਨਾਲ, ਡਰ ਕਿਉਂ ਲੱਗ ਰਿਹਾ?
ਡਰ ਲੱਗ ਰਿਹਾ,
ਲੈ
ਖਰਾਬ ਹੋ ਗਿਆ ਜੀ।
ਸਿਉਣ ਨਹੀਂ ਵੱਜ ਰਹੀ ਤੇਥੋਂ।
ਹਮ
ਹਲਿਆਈ ਜਾ ਨਾ ਪੰਜੇ ਨੂੰ ਵੀ ਨਾਲ ਨਾਲ। ਲੈ ਵਿੱਚ ਉਂਗਲ ਨਾ ਦੇ ਲਈ।
ਚੱਲ।
ਲੈ ਤੈਨੂੰ ਚੱਲ ਨਹੀਂ ਛੱਡ ਦੇ।
ਖੜਦਾ ਖੜਦਾ, ਹੁਣ ਆਦਾ ਪੂਰੀ ਕਰਦਾ। ਚੱਲ ਪੀ, ਚੱਲ ਪੀ, ਚੱਲ ਪੀ, ਚੱਲ ਪੀ, ਚੱਲ ਪੀ। ਸਹੀ ਵੱਜ ਰਹੀ ਹੈ, ਕਿੰਨੀ ਦਾ ਘੈਂਟ ਵੱਜ ਰਹੀ ਹੈ।
ਅੱਛਾ ਦੇਖਾਂ, ਉਹ ਦੇ ਚੱਲ ਮਾਰ ਦੇ, ਘਰੀ ਪਾਉਣਾ ਹੈ।
ਆ ਦੇਖ, ਆ ਪਾ ਲੈ, ਮੈਂ ਇਹ ਲੱਭ ਰਹੀ ਹਾਂ, ਘੰਟਾ ਹੋ ਗਿਆ ਮੈਨੂੰ।
ਵੈਰੀ ਗੁੱਡ, ਵੈਰੀ ਗੁੱਡ। ਸਿੱਖ ਜੂਗੀ ਦਿਲਜੋਤ ਵੀ ਸੀਮਣੇ। ਮੈਨੂੰ ਵੀ ਹਜੇ ਥੋੜੇ ਮੋਟੀ ਆਉਂਦੇ ਨੇ ਜੀ, ਘਰੇ ਪਾਉਣ ਵਾਲੀ ਬਣਾ ਲੈਂਦੇ ਅਸੀਂ।
ਆ
ਆਏ ਹਾਏ, ਕਿੱਧਰ ਲੈ ਗਈ? ਦੂਈ ਚ ਵਾੜਤੀ।
ਨਹੀਂ, ਨਹੀਂ ਗਈ, ਨਹੀਂ ਗਈ।
ਇਹ ਕੀ ਕਰਨਾ ਹੈ?
ਦਿਖਾਈ ਕੱਢ ਕੇ, ਦਿਖਾਈ ਕਿਵੇਂ ਮਾਰੀ ਹੈ।
ਆ ਦੇ, ਨਹੀਂ ਗਈ, ਨਹੀਂ ਗਈ। ਸਹੀ ਹੈ, ਸਹੀ ਮਾਰੀ ਹੈ, ਸਹੀ ਮਾਰੀ ਹੈ, ਸਹੀ ਮਾਰੀ ਹੈ, ਦੇਖ, ਸਹੀ ਮਾਰੀ ਹੈ।
ਇੱਥੇ ਦਿਖ ਤਾਂ ਰਿਹਾ ਨਹੀਂ ਧਾਗਾ। ਹਾਂ ਚੱਲ ਥੋੜੀ ਮੋਟੀ ਹੋ ਗਈ ਪਰ ਸਹੀ ਹੈ, ਠੀਕ ਹੈ, ਵੈਲ ਡਨ।
ਸਹੀ ਹੈ, ਸਹੀ ਹੈ। ਹੁਣ ਅੱਗੇ ਦੱਸ, ਅੱਗੇ ਕਿਵੇਂ ਕਰਨਾ? ਅੱਗੇ ਦੱਸ, ਅੱਗੇ ਕਿਵੇਂ ਕਰਨਾ? ਔਖੀ। ਦੇਖਿਓ ਜੀ, ਮੰਮੀ ਨੇ ਸਕਰੋਲ ਸਹੀ ਭੇਜ ਰਹੀ ਹੈ, ਸਾਨੂੰ ਕਮੈਂਟਾਂ ਵਿੱਚ ਦੱਸਿਓ।
ਦਿਖਦਾ ਹੀ ਨਹੀਂ।
ਦੇਖੋ,
ਸਿਉਣ ਦਿਖ ਰਹੀ ਹੈ,
ਦੇਖੋ।
ਸਹੀ ਭਰੀ ਗਈ ਹੈ। ਦੇਖੋ ਦੇਖੋ, ਹੁਣ ਆਪਾਂ ਜੜ ਦਾਂਗੇ ਇਸ ਪਾਸੇ में।
ਹਮ
ਬਣ ਗਈ ਆਪਣੀ ਸਲਵਾਰ।
ਬਣਾਤੀ ਮੰਮੀ ਨੇ ਸਲਵਾਰ। ਹਾਂ, ਕੀ ਕਮੀਜ਼ ਮੈਂ ਫਿਰ ਤਾਂ ਮੇਰੇ ਲਈ ਸਿੰਮਿਆ ਹੋਇਆ ਭਾਈ, ਤੂੰ ਕਮੀਜ਼ ਦੇਖੀ।
ਹੈ ਕਮੀਜ਼ ਤੂੰ ਬਣਾ ਦੇ, ਸਲਵਾਰ ਤਾਂ ਮੈਂ ਬਣਾ ਲਈ, ਕਿੰਨੀ ਵਧੀਆ ਰੰਗ ਵਧੀਆ ਲੱਗਦਾ ਨਾ।
ਹਮ
ਕਮੀਜ਼ ਬਣਾ ਦੇ ਮਾੜੀ ਜੀ।
ਕੋਈ ਹੁਣ ਮੰਮੀ ਲੱਗ ਰਹੀ ਹੈ ਕੁੜਤੀ ਬਣਾਉਣ। ਗਲਾ ਜੜਤਾ ਮੰਮੀ ਨੇ।
ਮੈਂ ਆਖੂੰਗਾ ਪਾਪਾ ਨੂੰ ਕਦੋਂ ਦੀ ਦੇਖ।
ਆ ਦੇਖੋ ਜੀ, ਸੂਟ ਬਣ ਗਿਆ ਮੰਮੀ ਦਾ, ਲਾਸਟ ਸੋਣਾ ਹੈ, ਸਿਉਣਾ ਹੈ।
ਤੂੰ ਤਾਂ ਸੋ ਗਈ ਮੈਨੂੰ ਇੱਥੇ ਬਿਠਾ ਕੇ, ਤੇ ਨੀਂਦ ਆ ਗਈ।
ਮੇਰੇ ਤਾਂ ਸਿਰ ਦੁਖ ਰਿਹਾ ਸੀ, ਕਰੀ ਆ ਕੱਲ੍ਹ ਨੂੰ ਮੈਂ।
ਥੱਕ ਭੈਣੇ, ਥੱਕ ਗਈ ਮੈਂ ਵੀ।
ਬਣ ਗਿਆ, ਦੇਖਾਂ।
ਦੇਖ ਲੈ ਕਮੀਜ਼, ਤਰਪਾਈ ਤਰਪੂਈ ਕਰੂੰਗੀ ਜੇ।
ਹੁਣ ਤਾਂ ਰੈਡੀ ਹੋ ਗਿਆ। ਦੇਖੋ ਜੀ, ਮੰਮੀ ਦਾ ਸੂਟ ਹੋ ਗਿਆ ਰੈਡੀ। ਕਲਰ ਬਹੁਤ ਪਿਆਰਾ ਇਹਦਾ। ਹਮ, ਸੂਟ ਬਣਾ ਲਿਆ ਉਹਨੇ।
ਚਲ ਬਸ।
ਚਲ ਅਸੀਂ ਜਾ ਰਹੇ ਹਾਂ ਬਾਬਾ ਖੇੜੇ ਤੇ ਮੱਥਾ ਟੇਕਣ।
ਮਿੱਠੇ ਚੌਲ ਦੇਖੋ
ਮਿੱਠੇ ਚੌਲ ਲਾਵਾਂਗੇ ਜੀ ਅੱਜ ਬਾਬਾ ਖੇੜੇ ਤੇ, ਕੜਾਹੀ ਲੱਗੂਗੀ ਐਤਵਾਰ ਦੀ।
ਐਤਵਾਰ ਦੀ।
ਢੱਕ ਲਓ ਇਹਨੂੰ। ਅਸੀਂ ਚੱਲੇ ਆਂ ਖੇੜੇ ਤੇ ਮੱਥਾ ਟੇਕਣ।
ਸੁਪਰੀ ਮਾੜਾ ਗੇਟ ਖੁੱਲ੍ਹਾ ਸੀ ਆਏ।
ਆ ਫਿਰ ਜਰਾ।
ਹੂੰ।
ਜੈ ਹੋ, ਜੈ ਹੋ ਦਾਤਾ, ਤੰਦਰੁਸਤ।
ਜੈ ਹੋ।
ਤੰਦਰੁਸਤੀਆਂ ਬਖਸ਼ੀ ਮੇਰੇ ਬੱਚਿਆਂ ਨੂੰ। ਦੇ ਹਰੇਕ ਚੀਜ਼ ਲੈ। ਗਰਮ ਨੇ।
ਨਹੀਂ, ਕਿੱਥੇ ਖਾਂਦੇ ਨੇ?
ਜੈ ਮੇਰਾ ਦਾਤਾ ਤੰਦਰੁਸਤੀਆਂ ਰੱਖੇ, ਬਰਕਤ ਰੱਖੇ, ਖੁਸ਼ੀਆਂ ਬਖਸ਼ੀ।
ਮੰਮਾ, ਦਸ ਰੁਪਏ ਦੇ ਦੇ।
ਚੱਲ ਹੁਣ ਬੈਠ ਕੇ ਪੜ੍ਹ ਲੈ ਤੂੰ, ਦਸ ਦੋ ਸੌ ਰੁਪਏ ਨੀ ਲੈਣੇ ਹੁਣ।
ਹਾਂ, ਫਿਰ ਫਿਰ ਪੜ੍ਹ ਲੂੰਗਾ, ਦੇ ਦੇ।
ਲੈ ਭੋਗ ਲੈ ਲਾ ਜਾ।
ਨਾ ਕੋਲ ਕੋਲ।
ਟੇਕ ਲਿਆ ਮੱਥਾ, ਆ ਗਏ ਆਪਾਂ ਘਰੇ। ਲਾਈਟਾਂ ਲੂਟਾਂ ਲਾ ਲਓ ਬਾਹਰਲੀਆਂ।
ਲੈ ਭੋਗ ਲੈ ਲੋ ਪੁਰ। ਜੈ ਹੋ ਦਾਤਾ, ਬੜਾ ਪੜ੍ਹਾਈ ਦੇ ਬੱਚਿਆਂ ਨੂੰ। ਨਾ ਰਿਸ਼ਤਾ।
ਮੰਗ ਲੈਣਾ। ਹੁਣ ਹੈਗਾ।
ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਰੀ ਐਂਡ। ਓਕੇ ਬਾਏ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਵਿੱਚ।
Bye bye.
Bye guys.